ਮਾਂ।
ਹਾਂਜੀ ਬੱਚੇ।
ਆ ਤੁਸੀਂ ਮੇਰੇ ਕਮਰੇ ਦੇ ਬਾਹਰ ਕੀ ਲਾਤੇ ਹੈ?
ਅੱਛਾ, ਉਹ ਜਿਹੜਾ ਆਲਣਾ ਉਹਨੂੰ ਕਹਿ ਰਹੀ ਹੈ?
ਉਹ ਆਲਣਾ?
ਹਾਂਜੀ।
ਕਿਉਂ ਲਾਇਆ?
ਉਹ ਪੰਛੀਆਂ ਦਾ ਆਲਣਾ ਹੈ ਬੱਚੇ, ਪੰਛੀਆਂ ਨੂੰ ਵੀ ਤਾਂ ਛਾਂ ਦੀ ਲੋੜ ਹੁੰਦੀ ਹੈ ਨਾ।
ਤੇ ਜਿਹੜੀ ਸਾਡੇ ਕਮਰੇ 'ਚ ਸਾਰਾ ਦਿਨ ਚੀ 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 ਦੀਆਂ ਆਵਾਜ਼ਾਂ ਆਣਗੀਆਂ, ਰਵਪ੍ਰੀਤ ਸੋ ਵੀ ਨਹੀਂ ਪਾ ਰਿਹਾ ਹੈਗਾ, ਨਾ ਦਿਨੇ ਚੈਨ ਆ, ਨਾ ਰਾਤੀ ਚੈਨ ਹੈ ਚਿੜੀਆਂ ਨੂੰ।
ਬੱਚੇ, ਏਦਾਂ ਨਹੀਂ ਕਹੀਦਾ ਹੁੰਦਾ। ਫੇਰ ਕੀ ਹੋ ਗਿਆ, ਪੰਛੀਆਂ ਨੂੰ ਵੀ ਤਾਂ ਛਾਂ ਲੋੜ ਹੁੰਦੀ ਹੈ ਨਾ।
ਮੰਮੀ, ਤੁਸੀਂ ਤਾਂ ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਘਰ ਨਾ ਚਿੜੀਆ ਘਰ ਬਣਾ ਦੇਣਾ ਹੈ। ਸਾਰੀਆਂ ਚਿੜੀਆਂ ਇੱਥੇ ਹੀ ਆ ਕੇ ਰਹਿਣਗੀਆਂ ਮੇਰੇ ਕਮਰੇ ਦੇ ਬਾਹਰ।
ਬੇਟੇ, ਨਹੀਂ ਆਉਂਦੀਆਂ, ਇਹ ਤੇਰਾ ਵਹਿਮ ਹੈ।
ਨਹੀਂ ਮੰਮੀ, ਤੁਸੀਂ ਕੀ ਕੀਤਾ? ਮੈਂ ਤੇ ਫਰੈਂਡਸ ਆਣਗੀਆਂ, ਮੈਂ ਤਾਂ ਕਦੀ ਕਿਸੇ ਦੇ ਘਰ ਇਹ ਲੱਗਿਆ ਵੀ ਨਹੀਂ ਦੇਖਿਆ, ਸਾਰੇ ਘਰ ਦਾ ਜਲੂਸ ਕੱਢ ਤਿਆ।
ਬੇਟੇ, ਅਸੀਂ ਸਾਰਿਆਂ ਵਰਗੇ ਥੋੜੀ ਹੈਗੇ ਆ। ਬੇਟੇ, ਹਰ ਇੱਕ ਦੇ ਦਿਲ 'ਚ ਦਇਆ ਨਹੀਂ ਹੁੰਦੀ।
ਮੰਮੀ, ਮੈਂ ਨਾ ਐਡੀਆਂ ਵੱਡੀਆਂ ਵੱਡੀਆਂ ਕੋਠੀਆਂ 'ਚ ਜਾਂਦੀ ਆ, ਆਪਣੀਆਂ ਫਰੈਂਡਸ ਦੀ ਕਿੱਟੀ ਪਾਰਟੀ ਤੇ ਜਾਂਦੀ ਆ, ਮੈਂ ਤਾਂ ਕਿਸੇ ਘਰ 'ਚ ਆਹ ਫੂਸ ਜਿਹਾ ਲੱਗਿਆ ਦੇਖਿਆ ਹੀ ਨਹੀਂਗਾ।
ਬੇਟੇ, ਸਿਰਫ ਉਹਨਾਂ ਦੇ ਘਰ ਹੀ ਵੱਡੇ ਨੇ, ਉਹਨਾਂ ਦੇ ਦਿਲ ਨਹੀਂ ਵੱਡੇ ਹੈਗੇ। ਸਾਡੇ ਦਿਲ ਵੱਡੇ ਨੇ ਜੇ ਸਾਡਾ ਘਰ ਛੋਟਾ ਹੈ ਤਾਂ।
ਪਤਾ ਨਹੀਂ ਮੰਮੀ, ਤੁਸੀਂ ਕਿਹੋ ਜੀ ਪੁਰਾਣੀ ਆਪਣੀ ਸੋਚ ਹੀ ਚਲਾਈ ਜਾਂਦੇ ਪਏ ਹੋ, ਸਾਰੇ ਘਰ ਦਾ ਨਰਕ ਬਣਾ ਦੇਣਾ ਤੁਸੀਂ।
ਬੇਟੇ, ਆਉਣ ਵਾਲੇ ਦਿਨਾਂ 'ਚ ਜਿਹੜਾ ਅਸੀਂ ਇਹਨਾਂ ਤੇ ਦਇਆ ਕਰ ਰਹੇ ਹਾਂ ਨਾ, ਤੂੰ ਦੇਖੀ ਇਹਦਾ ਤੈਨੂੰ ਫਲ ਕਿੰਨਾ ਮਿਲਣਾ ਹੈ।
ਮੰਮੀ, ਭਲੇ ਭੁਲੇ ਦਾ ਤਾਂ ਮੈਨੂੰ ਪਤਾ ਨਹੀਂ, ਪਰ ਤੁਸੀਂ ਆਪਣੇ ਘਰ ਦਾ ਚੰਗਾ ਜਲੂਸ ਕੱਢ ਦੇਣਾ।
ਬੇਟੇ, ਇਹ ਜਲੂਸ ਵਾਲੀ ਕਿਹੜੀ ਗੱਲ ਹੈਗੀ ਹੈ?
ਆ ਜਿਹੜੇ ਹਿਸਾਬ ਨਾਲ ਤੁਸੀਂ ਮੇਰੇ ਕਮਰੇ ਦੇ ਬਾਹਰ ਲਟਕਾਇਆ, ਬਾਹਰੋਂ ਗਲੀ ਚੋਂ ਤੱਕ ਦਿਖਦਾ ਪਿਆ ਵੀ ਆ ਕੀ ਟੰਗ ਲਿਆ ਇਹਨਾਂ ਨੇ।
ਬੇਟੇ, ਅੱਜ ਤੁਹਾਨੂੰ ਇਹ ਗੱਲ ਸਮਝ ਨਹੀਂ ਨਾ ਲੱਗਦੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੁਹਾਡੇ ਹੀ ਕੰਮ ਆਣੀ ਹੈ, ਤੁਹਾਡੇ ਬੱਚਿਆਂ ਦੇ। ਉਹਨਾਂ ਨੇ ਕਹਿਣਾ ਆ ਚਿੜੀ, ਤੋਤਾ, ਕਾਂ ਕੀ ਹੁੰਦਾ ਹੈ? ਤੇ ਤੁਸੀਂ ਫੋਟੋਆਂ 'ਚ ਹੀ ਤੇ ਮੋਬਾਈਲ 'ਚ ਹੀ ਉਹਨਾਂ ਨੂੰ ਦਿਖਾਣਾ। ਜੇ ਅੱਜ ਅਸੀਂ ਸੰਭਾਲ ਨਹੀਂ ਨਾ ਕਰਦੇ ਤੇ ਇਹ ਖਤਮ ਹੀ ਹੋ ਜਾਣੀ ਹੈ, ਤੂੰ ਦੇਖੀ। ਚਲ ਆ ਬੇਟੇ, ਠੰਡੀ ਹੋ ਤੇ ਇੱਥੇ ਬੈਠ ਮੇਰੇ ਕੋਲ। ਅੱਜ ਤੈਨੂੰ ਇਹ ਸਮਝ ਨਹੀਂ ਨਾ ਲੱਗ ਰਹੀ ਵੀ ਇਹ ਘੋਂਸਲੇ ਕਿਉਂ ਲਗਾਏ ਹੈ। ਬੇਟੇ, ਜਿਵੇਂ ਅੱਜ ਕੱਲ ਇੰਨੀ ਗਰਮੀ, ਇੰਨੀ ਲੂ ਚਲਦੀ ਹੈ, ਸਾਨੂੰ ਪਤਾ ਕੀ ਚਾਹੀਦਾ ਹੈ? ਇੱਕ ਮਿੱਟੀ ਦੇ ਭਾਂਡੇ ਦੇ ਵਿੱਚ ਇਹਨਾਂ ਲਈ ਪਾਣੀ ਪਾ ਕੇ ਰੱਖੋ, ਇਹਨਾਂ ਲਈ ਚੋਗਾ ਪਾ ਕੇ ਰੱਖੋ, ਤਾਂ ਕਿ ਇਹ ਵੀ ਵਿਚਾਰੇ ਆਪਣੇ ਜੀਵਨ ਵਿੱਚ ਪਾਣੀ ਪੂਣੀ ਤਾਂ ਪੀ ਸਕਣ। ਜਿੰਨੀ ਗਰਮੀ ਹੈ, ਸਾਨੂੰ ਪਰਉਪਕਾਰ ਵਾਲੇ ਪਾਸੇ ਜਾਣਾ ਚਾਹੀਦਾ ਹੈ।
ਮੰਮੀ, ਸਾਰੀ ਗੱਲ ਛੱਡੋ, ਮੈਨੂੰ ਨਹੀਂ ਪਤਾ, ਮੇਰੇ ਕਮਰੇ ਦੇ ਬਾਹਰੋਂ ਨਹੀਂ ਲੱਗਣਾ ਚਾਹੀਦਾ, ਮੈਂ ਤੁੜਵਾ ਕੇ ਹੀ ਸਾਹ ਲੈਣਾ ਹੈ। ਬਸ ਕੰਮ ਵਾਲੀ ਆ ਰਹੀ ਹੈ, ਮੈਂ ਕਟਵਾ ਕੇ ਸੁਟਾ ਦੇਣਾ।
ਨਹੀਂ ਬੇਟੇ, ਏਦਾਂ ਨਹੀਂ ਕਰੀਦਾ, ਇਹ ਕਿਸੇ ਦਾ ਰੈਣ ਬਸੇਰਾ ਹੈ ਬੇਟੇ, ਨਾ ਇਹ ਪਾਪ ਨਾ ਕਮਾਈ। ਦੇਖ, ਉਹਨਾਂ ਨੇ ਤਿਨਕਾ ਤਿਨਕਾ ਕਰਕੇ ਕਿੱਥੋਂ ਦੂਰੋਂ ਤਿਨਕੇ ਤਿਨਕੇ ਲਿਆ ਕੇ ਆਪਣਾ ਘੋਂਸਲਾ ਬਣਾਇਆ ਹੈ। ਤੈਨੂੰ ਪਤਾ ਹੈ ਉਹਦੇ ਅੰਦਰ ਕਿੰਨੇ ਜੀ ਰਹਿੰਦੇ ਨੇ? ਉਹਨਾਂ ਦੀਆਂ ਬਦਦੁਆਵਾਂ ਥੋੜੀ ਅਸੀਂ ਲੈਣੀਆਂ ਨੇ। ਸ਼ਾਮ ਨੂੰ ਜਦੋਂ ਉਹ ਆ ਕੇ ਵੇਖਣਗੇ ਵੀ ਉਹਨਾਂ ਦਾ ਘੋਂਸਲਾ ਹੀ ਨਹੀਂ ਹੈਗਾ, ਅਸੀਂ ਬਦਦੁਆਵਾਂ ਨਹੀਂ ਲੈਣੀਆਂ। ਜੇ ਇਹ ਸਾਡਾ ਘਰ ਕੋਈ ਤੋੜ ਦੇਵੇ ਤੇ ਸਾਡੇ ਦਿਲ ਤੇ ਕੀ ਬੀਤੇਗੀ ਬੇਟੇ? ਇਹੋ ਜਿਹਾ ਪਾਪ ਨਾ ਕਮਾਈ।
ਜੀ ਮੰਮੀ।
ਹਾਂਜੀ ਬੱਚੇ।
ਇੱਥੇ ਇੰਨੇ ਪੰਛੀ ਰਹਿੰਦੇ ਐ?
ਹਾਂਜੀ।
ਹਾਏ, ਮੈਂ ਕਿੰਨਾ ਵੱਡਾ ਪਾਪ ਕਮਾਣ ਜਾ ਰਹੀ ਸੀ।
ਇਹੀ ਤੇ ਤੈਨੂੰ ਮੈਂ ਸਮਝਾ ਰਹੀ ਸੀ ਵੀ ਨਾ ਕਰੀਏ ਕੰਮ।
ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਜਾਣੀ ਸੀ ਮੰਮੀ, ਪਰ ਅੱਜ ਤੋਂ ਬਾਅਦ ਮੈਂ ਇਹ ਗਲਤੀ ਬਿਲਕੁਲ ਨਹੀਂ ਕਰਾਂਗੀ। ਇਹ ਵੀਡੀਓ ਆਪਣੇ ਆਪ 'ਚ ਸਭ ਕੁਝ ਬਿਆਨ ਕਰ ਰਹੀ ਹੈ।
ਪਰ ਫਿਰ ਵੀ ਅਸੀਂ ਇੱਕ ਮੈਸੇਜ ਦਿੰਨੇ ਆ, ਤੁਹਾਨੂੰ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਸਮਝਾਉਂਦੇ ਆ ਕਿ ਸ਼ਾਇਦ ਕਿਸੇ ਦਾ ਜੀਵਨ ਬਦਲ ਜਾਏ। ਜੋ ਅੱਜ ਦੀ ਵੀਡੀਓ ਬਣਾਈ ਹੈ, ਉਹ ਸਾਰਿਆਂ ਨੂੰ ਸਮਝ ਆ ਚੁੱਕੀ ਹੋਣੀ ਹੈ। ਫਿਰ ਵੀ ਅਸੀਂ ਦੱਸਣਾ ਚਾਹੁੰਦੇ ਆ, ਸਾਰਿਆਂ ਨੂੰ ਦੋ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਆ, ਇਹ ਕਹਿਰ ਦੀ ਗਰਮੀ ਹੈ। ਇਸ ਮਹੀਨੇ ਦੇ ਵਿੱਚ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੋਈ ਸੀ। ਉਹਨਾਂ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ ਸੀ। ਫੇਰ ਵੀ ਗੁਰੂ ਸਾਹਿਬ ਕਹਿ ਰਹੇ ਸੀ, ਤੇਰਾ ਕੀਆ ਮੀਠਾ ਲਾਗੇ। ਇਹ ਕਹਿਰ ਦੀ ਗਰਮੀ ਦੇ ਵਿੱਚ ਅਸੀਂ ਬਾਹਰ ਨਹੀਂ ਨਿਕਲਣਾ ਚਾਹੁੰਦੇ। ਅਸੀਂ ਕਹਿੰਦੇ ਆ ਸਾਡੇ ਬੱਚੇ ਬਿਲਕੁਲ ਬਾਹਰ ਨਾ ਜਾਣ, ਲੂ ਲੱਗ ਜੇਗੀ, ਬਿਮਾਰ ਹੋ ਜਾਣਗੇ। ਉਹਨਾਂ ਵਾਸਤੇ ਅਸੀਂ ਨਹੀਂ ਸੋਚਿਆ ਜੋ ਅਸਮਾਨ ਦੇ ਵਿੱਚ ਉੱਡਦੇ ਐ। ਤੁਹਾਨੂੰ ਪਤਾ ਹੈ ਪੰਛੀ ਕਿਉਂ ਖਤਮ ਹੋ ਰਹੇ ਐ? ਕਿਉਂਕਿ ਉਹਨਾਂ ਕੋਲ ਰਹਿਣ ਵਾਸਤੇ ਜਗ੍ਹਾ ਖਤਮ ਹੋ ਚੁੱਕੀ ਹੈ। ਦਰਖਤ ਅਸੀਂ ਵੱਢ ਚੁੱਕੇ ਆ ਜਿਨ੍ਹਾਂ ਦੇ ਵਿੱਚ ਉਹ ਬੈਠਦੇ ਸੀ। ਸੜਕਾਂ ਚੌੜੀਆਂ ਹੋਣ ਕਰਕੇ ਦਰਖਤਾਂ ਨੂੰ ਵੱਢਿਆ ਜ਼ਰੂਰ ਹੈ, ਪਰ ਲਾਇਆ ਕਿਸੇ ਨੇ ਵੀ ਨਹੀਂ। ਕਦੀ ਦੇਖਿਆ ਤੁਸੀਂ ਨੈਸ਼ਨਲ ਹਾਈਵੇ ਤੇ ਕੋਈ ਤੁਹਾਨੂੰ ਦਰਖਤ ਦਿਖਦਾ ਹੋਵੇ? ਅਰੇ ਹੋਰ ਤਾਂ ਹੋਰ, ਉਹਨਾਂ ਨੂੰ ਅਸੀਂ ਕੀ ਕਹੀਏ, ਅਸੀਂ ਆਪ ਆਪਣੇ ਘਰ ਦੇ ਵਿੱਚੋਂ ਹਰਿਆਲੀ ਖਤਮ ਕਰਦੇ ਜਾ ਰਹੇ ਆ। ਆ ਜਿਹੜੇ ਆਰਟੀਫਿਸ਼ਲ ਘਾਹ ਵਾਲੇ ਮੈਟ ਚੱਲ ਪਏ, ਇਹਨਾਂ ਨੇ ਤਾਂ ਜਮਾਂ ਹੀ ਸੱਤਿਆਨਾਸ਼ ਕਰਤਿਆ। ਅਸੀਂ ਕਹਿੰਦੇ ਆ ਆਹੀ ਲਵਾ ਲਓ, ਹਰਾ ਹਰਾ ਘਾਹ ਸੋਹਣਾ ਲੱਗਦਾ ਹੈ, ਨਕਲੀ ਸੋਹਣਾ ਲੱਗਦਾ ਹੈ, ਅਸਲੀ ਕਿਉਂ ਨਹੀਂ ਲਵਾ ਰਹੇ? ਕਦੀ ਕਿਹਾ ਕਿ ਘਰ 'ਚ ਬੂਟੇ ਲੱਗਣੇ ਚਾਹੀਦੇ ਐ, ਕੋਲ ਬੈਠੋ ਬੂਟਿਆਂ ਦੇ, ਠੰਡੀ ਹਵਾ ਜਿਹੜੀ ਆਉਂਦੀ ਹੈ ਨਾ, ਉਹ ਖਤਮ ਹੁੰਦੀ ਜਾ ਰਹੀ ਹੈ। ਜੇ ਅਸੀਂ ਅੱਜ ਵੀ ਦਰਖਤ ਨਾ ਨਾ ਲਾਏ, ਸਾਨੂੰ ਸਾਹ ਲੈਣਾ ਔਖਾ ਹੋ ਜਾਣਾ ਹੈ ਤੇ ਆਕਸੀਜਨ ਦੇ ਸਿਲੰਡਰ ਮੋਢਿਆਂ ਤੇ ਪਾ ਕੇ ਮਾਸਕ ਲਾ ਕੇ ਸਾਹ ਲੈਣ ਵਾਲਾ ਟਾਈਮ ਦੂਰ ਨਹੀਂ ਹੈ। ਸੰਭਾਲ ਕਰੋ।
ਅੱਜ ਕੱਲ ਗਰਮੀ ਚੱਲ ਰਹੀ ਹੈ, ਸਭ ਨੂੰ ਚਾਹੀਦਾ ਹੈ ਆਪਣੇ ਘਰਾਂ ਦੇ ਬਾਹਰ ਇੱਕ ਮਿੱਟੀ ਦੇ ਭਾਂਡੇ 'ਚ ਪਾਣੀ ਪਾ ਕੇ ਰੱਖੋ, ਚਿੜੀਆਂ ਲਈ ਦਾਣਾ ਰੱਖੋ, ਆਲਣੇ ਲਗਾਓ। ਦੇਖੋ ਜੀ, ਜੇ ਇਹਨਾਂ ਨੂੰ ਨਾ ਅੱਜ ਅਸੀਂ ਬਚਾਇਆ ਤਾਂ ਸਾਡੇ ਬੱਚੇ ਸਾਨੂੰ ਪੁੱਛਦੇ ਹੀ ਰਹਿ ਜਾਣਗੇ, ਚਿੜੀ, ਤੋਤਾ, ਕਾਂ ਕੀ ਨੇ, ਪਰ ਅਸੀਂ ਉਹਨਾਂ ਨੂੰ ਦੱਸ ਨਹੀਂ ਪਾਵਾਂਗੇ। ਸਾਨੂੰ ਸੋਹਣੇ ਸੋਹਣੇ ਘਰ ਦੇ ਬਾਹਰ ਘੋਂਸਲੇ ਲਗਾਉਣੇ ਚਾਹੀਦੇ ਨੇ। ਇਹਦੇ ਨਾਲ ਜਲ ਜੀਵਨ ਵਧੀਆ ਰਹੇਗਾ। ਜਦੋਂ ਸ਼ਾਮ ਨੂੰ ਪੰਛੀ ਚਹਿ ਚਹਾਣਗੇ ਤਾਂ ਸਾਡਾ ਮਨ ਵੀ ਬੜਾ ਖੁਸ਼ ਹੋਏਗਾ। ਹਰ ਘਰ ਦੇ ਵਿੱਚ ਜਿੰਨੇ ਮੈਂਬਰ ਹੋ, ਓਨੇ ਰੁੱਖ ਜ਼ਰੂਰ ਲਗਾਓ ਤਾਂ ਕਿ ਸਾਡਾ ਵਾਤਾਵਰਨ ਵਧੀਆ ਰਹਿ ਸਕੇ।
ਅੱਜ ਇੱਕ ਨਵੀਂ ਵੀਡੀਓ ਦੇ ਨਾਲ। ਜਿਹਨੇ ਹਾਲੇ ਤੱਕ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲੈਣਾ। ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਆ ਕਰੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ।